ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਆ, ਬਹੁਤ ਹੀ ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਦੋਗਲੇ ਬੰਦੇ, ਦੋਗਲੇ ਇਨਸਾਨ ਜਿਹੜੇ ਹੁੰਦੇ ਨੇ, ਉਹਨਾਂ ਦੀ ਕੀ ਪਹਿਚਾਣ ਹੁੰਦੀ ਆ ਤੇ ਉਹਨਾਂ ਤੋਂ ਬਚਣਾ ਬਹੁਤ ਜ਼ਰੂਰੀ ਆ ਦੋਗਲੇ ਬੰਦਿਆਂ ਤੋਂ, ਠੀਕ ਹੈ ਜੀ। ਕੀ ਪਹਿਚਾਣ ਹੁੰਦੀ ਆ? ਪਹਿਲਾਂ ਤਾਂ ਕਹਾਂਗਾ ਦੋਗਲੇ ਬੰਦੇ, ਮੰਨ ਲਓ ਤੁਹਾਡੇ ਨਾਲ ਕੋਈ ਬੰਦਾ ਗੱਲ ਕਰ ਰਿਹਾ ਵਾ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਉਹ ਦੋਗਲਾ ਆ? ਜਿਹੜੇ ਦੋਗਲੇ ਬੰਦੇ ਹੋਣਗੇ ਜੀ, ਉਹ ਤੁਹਾਡੇ ਮੂੰਹ ਤੇ ਤੁਹਾਡੀਆਂ ਗੱਲਾਂ ਐਨ ਵਧੀਆ ਹੱਸ ਖੇਡ ਕੇ ਕਰਨਗੇ, ਤੁਹਾਡੀਆਂ ਸਿਫਤਾਂ ਵੀ ਕਰਨਗੇ, ਠੀਕ ਹੈ ਜੀ। ਤੇ ਉਹੀ ਜਦੋਂ ਤੁਹਾ- ਤੁਹਾਡੇ ਤੋਂ ਬਾਅਦ ਕਿਸੇ ਹੋਰ ਬੰਦੇ ਨਾਲ ਉਹ ਮਿਲਦੇ ਆ, ਤੁਹਾਡੇ ਬਾਰੇ ਜੇ ਗੱਲ ਹੁੰਦੀ ਆ ਉੱਥੇ, ਤਾਂ ਤੁਹਾਡੀਆਂ ਬੁਰਾਈਆਂ ਸ਼ੁਰੂ ਹੋ ਜਾਣਗੀਆਂ, ਠੀਕ ਹੈ ਜੀ। ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਹੋ ਸਕਦੀਆਂ ਬੁਰਾਈਆਂ, ਤੁਹਾਡੇ ਰਹਿਣ ਸਹਿਣ ਨੂੰ ਲੈ ਕੇ ਹੋ ਸਕਦੀਆਂ, ਤੁਹਾਡੀ ਨੇਚਰ ਨੂੰ ਲੈ ਕੇ ਹੋ ਸਕਦੀਆਂ, ਕਿਸੇ ਵੀ ਚੀਜ਼ ਨੂੰ ਲੈ ਕੇ ਤੁਹਾਡੀ ਬੁਰਾਈ ਸ਼ੁਰੂ ਹੋ ਜਾਊਗੀ, ਤੁਹਾਡੇ ਮੂਹਰੇ ਤੁਹਾਡੀ ਸਿਫਤ ਹੋਊਗੀ, ਠੀਕ ਹੈ ਜੀ। ਇਹ ਹੁੰਦੀ ਦੋਗਲੇ ਬੰਦੇ ਦੀ ਪਹਿਚਾਣ। ਕਈ ਵਾਰ ਸਾਨੂੰ ਪਤਾ ਵੀ ਹੁੰਦਾ ਉਹ ਬੰਦਾ ਸਾਡੇ ਬਾਰੇ ਇਦਾਂ ਹਨਾ ਦੂਸਰੇ ਬੰਦੇ ਕੋਲ ਜਾ ਕੇ ਗੱਲ ਕਰਾਂ, ਪਰ ਆਪਾਂ ਫੇਰ ਵੀ ਆਪਾਂ ਉਹਦੇ ਨਾਲ ਹਨਾ ਉੱਠਦੇ ਬੈਠਦੇ ਰਹਿੰਦੇ ਆ। ਐਸੇ ਲੋਕਾਂ ਤੋਂ ਬਚ ਕੇ ਰਿਹਾ ਕਰੋ ਨਾ, ਇਹ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਜਾਂਦੇ ਆ। ਦੋਗਲਾ ਬੰਦਾ ਜਿਹੜਾ ਹੋਊਗਾ, ਇਹਦੀ ਦੂਜੀ ਪਹਿਚਾਣ ਇਹ ਹੋਊਗੀ ਜੀ, ਇਹ ਮੰਨ ਲਓ ਤੁਸੀਂ ਅਹ, ਕਿਸੇ ਵੀ ਫੀਲਡ ਵਿੱਚ ਤਰੱਕੀ ਕਰ ਰਹੇ ਹੋ ਹਨਾ, ਇਹ ਉੱਪਰੋਂ ਤਾਂ ਖੁਸ਼ ਹੋਊਗਾ ਪੂਰਾ, ਤੁਹਾਨੂੰ ਦਿਖਾਵੇ ਲਈ ਦਿਖਾਊਗਾ ਵੀ ਹਾਂ ਯਾਰ, ਮੈਂ ਤੇਰੀ ਇਸ ਚੀਜ਼ ਤੋਂ, ਇਸ ਉਪਲਬਧੀ ਤੋਂ ਹਨਾ ਬੜਾ ਖੁਸ਼ ਹਾਂ ਹਨਾ, ਪਰ ਉਹਦਾ ਜਿਹੜਾ ਫੇਸ ਇੰਪ੍ਰੈਸ਼ਨ ਹੋਊਗਾ, ਉਹ ਤੋਂ ਕਿਤੇ ਕਿਤੇ ਝਲਕ ਲੱਗ ਜੂ, ਤੁਹਾਨੂੰ ਆਪ ਨੂੰ ਵੀ ਪਤਾ ਲੱਗ ਜੂ, ਜੇ ਤੁਸੀਂ ਸਿਆਣੇ ਹੋ, ਤੁਹਾਨੂੰ ਪਤਾ ਲੱਗ ਜੂ ਵੀ ਹਾਂ ਯਾਰ, ਇਹ ਨਾ ਅੰਦਰੋਂ ਪਤਾ ਨਹੀਂ ਉਹ ਕਰ ਰਿਹਾ, ਜੈਲਸ ਫੀਲ ਕਰ ਰਿਹਾ ਵਾ। ਦੋਗਲਾ ਬੰਦਾ ਉੱਤੋਂ ਉੱਤੋਂ ਤਾਂ ਖੁਸ਼ ਹੁੰਦਾ ਆ, ਪਰ ਅੰਦਰੋਂ ਉਹ ਪੂਰਾ ਜੈਲਸ ਹੁੰਦਾ ਵੀ ਯਾਰ, ਇਹ ਬੰਦਾ ਅੱਗੇ ਜਾ ਰਿਹਾ ਵਾ, ਠੀਕ ਹੈ ਜੀ। ਇਹ ਦੋਗਲੇ ਬੰਦੇ ਦੀ ਦੂਜੀ ਪਹਿਚਾਣ ਹੁੰਦੀ ਹੈ। ਇਹਨਾਂ ਤੋਂ ਵੀ ਨਾ ਬਚ ਕੇ ਰਹੋ ਜਿੰਨਾ ਬਚ ਸਕਦੇ ਹੋ। ਤੇ ਦੋਗਲਾ ਬੰਦਾ ਹਮੇਸ਼ਾ ਤੁਹਾਡੇ ਨਾਲ ਅਹ, ਕਿਤੇ ਵੀ ਜਾਊਗਾ ਜਾਂ ਹਨਾ ਜਾਂ ਬ- ਯਾਰਾਂ ਦੋਸਤ ਬੈਠੇ ਹੋਣਗੇ, ਉੱਥੇ ਤੁਹਾਡੀਆਂ ਪੂਰੀਆਂ ਸਿਫਤਾਂ ਚੱਲਣਗੀਆਂ, ਹਾਂ ਯਾਰ ਤੂੰ ਇਦਾਂ ਆ, ਤੂੰ ਇਦਾਂ ਆ, ਪਰ ਉਹ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਤੁਹਾਡੇ ਤੋਂ ਨਫ਼ਰਤ ਰੱਖੂਗਾ ਤੁਹਾਡੇ ਪ੍ਰਤੀ, ਤੁਹਾਡੀਆਂ ਚੀਜ਼ਾਂ ਨੂੰ ਜਾਂ ਹਨਾ ਕਿਸੇ ਚੀਜ਼ ਨੂੰ ਵੀ ਲੈ ਕੇ ਹਨਾ ਅੰਦਰ ਨਫ਼ਰਤ ਰੱਖਦਾ ਆ ਜਿਹੜਾ ਦੋਗਲਾ ਬੰਦਾ ਹੁੰਦਾ ਹਨਾ। ਯਾਨੀ ਕਿ ਦੋਗਲੇ ਦਾ ਮਤਲਬ ਹੀ ਇਹੀ ਆ, ਦੋ ਗੱਲਾਂ, ਵੀ ਇੱਧਰ ਕੁਝ ਹੋਰ ਤੇ ਉੱਧਰ ਕੋਈ ਹੋਰ ਗੱਲ, ਠੀਕ ਹੈ ਜੀ। ਦੋਗਲੇ ਦਾ ਮੇਨ ਮੀਨਿੰਗ ਇਹੀ ਨਿਕਲਦਾ, ਤਾਂ ਹੀ ਨਾਮ ਦੋਗਲਾ ਦਿੱਤਾ ਆ, ਦੋ ਗੱਲਾਂ, ਵੀ ਇਹਦੀਆਂ ਦੋ ਗੱਲਾਂ ਹੁੰਦੀਆਂ, ਵੀ ਇੱਕ ਗੱਲ ਤੇ ਨਹੀਂ ਟਿਕਦਾ ਹੈਗਾ ਹਨਾ। ਇੱਧਰ ਕੋਈ ਹੋਰ, ਜੇ ਤੁਹਾਡੇ ਨਾਲ ਕੋਈ ਹੋਰ ਗੱਲ ਕਰਤੀ ਤੇ ਤੁਹਾਡੀ ਪਿੱਠ ਪਿੱਛੇ ਇਹਨੇ ਤੁਹਾਡੀਆਂ ਬੁਰਾਈਆਂ ਸ਼ੁਰੂ ਕਰ ਦੇਣੀਆਂ, ਇਹ ਦੋਗਲੇ ਬੰਦੇ ਦੀਆਂ ਨਿਸ਼ਾਨੀ ਹੁੰਦੀਆਂ। ਸੋ ਦੋਸਤੋ, ਐਸੇ ਦੋਗਲੇ ਬੰਦਿਆਂ ਤੋਂ ਜਿੰਨਾ ਬਚ ਕੇ ਰਹਿ ਸਕਦੇ ਹੋ ਬਚ ਕੇ ਰਹੋ। ਜ਼ਿੰਦਗੀ 'ਚ ਵਧੀਆ ਜਿਉਣੀ ਆ, ਵਧੀਆ ਅ, ਖੁਸ਼ ਰਹਿਣਾ ਜ਼ਿੰਦਗੀ ਦੇ ਵਿੱਚ, ਤਾਂ ਇਹਨਾਂ ਲੋਕਾਂ ਤੋਂ ਪਰਹੇਜ਼ ਕਰੋ। ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।